ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ J S D Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬੀੜ ਸਿੱਖਾਂ ਵਾਲਾ, ਜਿੱਥੇ ਕਿ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਜੀ, ਇਸ ਮੇਲੇ ਵਿੱਚ ਬ- ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਅ, ਸ਼ਰਾਬ ਦੇ ਰੂਪ ਵਿੱਚ ਪ੍ਰਸ਼ਾਦ ਚੜਾਇਆ ਜਾਂਦਾ ਹੈ। ਇੱਥੇ ਆਉਣ ਨਾਲ ਜਿਹੜੀਆਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਚਲੋ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਜੀ ਦਰਸ਼ਨ। ਅੰਦਰੋਂ ਆਉਂਦੇ ਹੀ ਤੁਸੀਂ ਦੇਖ ਸਕਦੇ ਹੋ ਜੀ, ਇੱਕ ਸਾਹਮਣੇ ਬਿਲਕੁਲ ਨਵੀਂ ਸਕੋਰਪੀਓ ਖੜੀ ਹੋਈ ਆ। ਇਹ ਇੱਥੇ ਕਿਉਂ ਖੜੀ ਹੈ, ਅਸੀਂ ਤੁਹਾਨੂੰ ਇਹ ਵੀ ਵਿਸਤਾਰ ਵਿੱਚ ਦੱਸਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਹੈ ਤੇ ਇੱਕ ਵੀਰ ਦੁਆਰਾ ਜਿਹੜੀ ਕਿ ਦਾਨ ਕੀਤੀ ਗਈ। ਤੁਹਾਨੂੰ ਦੱਸਦੇ ਹਾਂ ਵੀ ਉਹਨਾਂ ਦੁਆਰਾ ਇਹ ਦਾਨ ਕਿਉਂ ਕੀਤਾ ਗਿਆ ਹੈ। ਧੰਨ ਬਾਬਾ ਕਾਲਾ ਮਹਿਰ ਜੀ ਸੰਧੂ, ਸ਼੍ਰੀਮਤੀ ਸਿਮਰਨ ਸੰਧੂ ਪਤਨੀ ਸਰਦਾਰ ਬਰਿੰਦਰ ਸਿੰਘ ਸੰਧੂ, ਸੁਪੁੱਤਰ ਸਰਦਾਰ ਸੁਜਾਨ ਸਿੰਘ ਸੰਧੂ, ਵਾਸੀ ਲੁਧਿਆਣਾ, ਕੈਨੇਡਾ। ਇਸ ਪਰਿਵਾਰ ਨੇ ਕਾਕਾ ਕਾਲਾ ਮਹਿਰ ਸੰਧੂ ਦੇ ਜਨਮ ਦੀ ਖੁਸ਼ੀ ਵਿੱਚ ਇਹ ਨਵੀਂ ਗੱਡੀ ਦਾਨ ਕੀਤੀ ਅਤੇ ਅੱਸੀ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਵੀ ਦਾਨ ਕੀਤੀ। ਸਿਮਰਨ ਸੰਧੂ ਅਤੇ ਬਰਿੰਦਰ ਸੰਧੂ ਦੇ ਵਿਆਹ ਨੂੰ ਉੱਨੀ ਸਾਲ ਹੋ ਗਏ ਸਨ, ਕੋਈ ਬੱਚਾ ਨਹੀਂ ਸੀ। ਇਹਨਾਂ ਨੇ ਬਾਬਾ ਕਾਲਾ ਮਹਿਰ ਜੀ ਦੇ ਸੁੱਖ ਸੁੱਖੀ। ਸੁੱਖ ਸੁੱਖਣ ਤੋਂ ਇੱਕ ਸਾਲ ਬਾਅਦ ਇਹਨਾਂ ਦੇ ਘਰ ਪੁੱਤਰ ਦਾ ਜਨਮ ਹੋਇਆ ਸੀ ਤੇ ਉਸ ਤੋਂ ਬਾਅਦ ਜਿਹੜੀ ਇਹ ਸਕੋਰਪੀਓ ਸੀ, ਉਹਨਾਂ ਨੇ ਖੁਸ਼ੀ ਵਜੋਂ ਇਹ ਜਿਹੜੀ ਕਾਲਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਡੇਰੇ ਤੇ ਦਾਨ ਕੀਤੀ ਸੀ। ਸਾਡੇ ਨਾਲ ਇੱਥੇ ਇੱਕ ਵੀਰ ਪਹੁੰਚੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਰਾਜਵੀਰ ਸਿੰਘ ਸੰਧੂ, ਪਿੰਡ ਮਾਨਵਾਲਾ, ਜ਼ਿਲ੍ਹਾ ਬਠਿੰਡਾ ਜੀ।
ਜੀ, ਤੁਸੀਂ ਵੀਰ ਜੀ ਅੱਜ ਇੱਥੇ ਆਏ ਹੋ, ਤੁਹਾਨੂੰ ਮਤਲਬ ਤੁਸੀਂ ਅੱਜ ਪਹਿਲੀ ਵਾਰੀ ਆਏ ਹੋ ਜਾਂ ਪ- ਪ- ਪਹਿਲਾਂ ਤੋਂ ਆ ਰਹੇ ਹੋ?
ਨਹੀਂ ਜੀ, ਸਨ ਸਤਾਨਵੇਂ ਤੋਂ ਜੁੜੇ ਹੋਏ ਹਾਂ ਅਸੀਂ। ਸਾਡੇ ਪਹਿਲਾਂ ਦਾਦਾ ਬਾਪੂ ਜੀ ਵਰਗੇ ਪਹਿਲਾਂ ਆਉਂਦੇ ਹੁੰਦੇ ਸੀ। ਜਦੋਂ ਇਸ ਮੇਰੀ ਸੁਰਤ ਸੰਭਲੀ, ਉਦੋਂ ਦੇ ਅਸੀਂ ਆਉਣ ਲੱਗ ਗਏ ਜੀ।
ਤੇ ਵੀਰ ਜੀ, ਅਸੀਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੇ, ਤੁਸੀਂ ਇੰਨੇ ਸਾਲਾਂ ਤੋਂ ਆ ਰਹੇ ਹੋ ਤਾਂ ਤੁਹਾਡੀਆਂ ਕੋਈ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ?
ਬਹੁਤ ਜ਼ਿਆਦਾ ਜੀ, ਹੋਣੀ ਹੋਣੀ ਹੈ ਜੀ।
ਤੇ ਤੁਸੀਂ ਇੱਥੇ ਇੰਨੇ ਸਾਲਾਂ ਤੋਂ ਆ ਰਹੇ ਹੋ, ਤੁਹਾਡੇ ਬਜ਼ੁਰਗ ਵੀ ਇੱਥੇ ਆ ਰਹੇ ਆ, ਤੇ ਤੁਸੀਂ ਇੰਨੇ ਟਾਈਮ ਵਿੱਚ ਇੱਥੇ ਕੀ ਮੰਗਿਆ, ਕਿਹੜੀ ਤੁਹਾਡੀ ਸੁੱਖਨਾ ਪੂਰੀ ਹੋਈ? ਤੁਸੀਂ ਅੱਜ ਵੀ ਆ ਰਹੇ ਹੋ, ਤੁਹਾਡੀਆਂ ਅਗਲੀਆਂ ਪੀੜ੍ਹੀਆਂ ਵੀ ਆਉਣਗੀਆਂ।
ਸਾਡੀਆਂ ਜੀ ਬਹੁਤ ਜ਼ਿਆਦਾ ਸੁੱਖਾਂ ਪੂਰੀਆਂ ਹੋਈਆਂ, ਕੀ ਕੀ ਦੱਸੀਏ। ਜੋ ਮਨ ਦੀਆਂ ਖੁਆਇਸ਼ਾਂ ਸਾਰੀਆਂ ਪੂਰੀਆਂ, ਸਾਡੇ ਬਾਪੂ ਜੀ ਦੀਆਂ ਖੁਆਇਸ਼ਾਂ ਪੂਰੀਆਂ ਹੋ ਗਈਆਂ ਔਰ ਮੰਨ ਲਓ ਹੁਣ ਮੇਰੀਆਂ ਖੁਆਇਸ਼ਾਂ ਪੂਰੀਆਂ ਹੋ ਗਈਆਂ ਜੀ।
ਤੇ ਇੱਥੇ ਮੈਂ ਸੁਣਿਆ ਕਿ ਸ਼ਰਾਬ ਪ੍ਰਸ਼ਾਦ ਦੇ ਰੂਪ ਵਿੱਚ ਸ਼ਰਾਬ ਚੜਾਈ ਜਾਂਦੀ ਹੈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇਹ 'ਚ- ਪਹਿਲੇ ਤੋਂ ਹੀ ਸ਼ਰਾਬ ਚੜਾਈ ਜਾਂਦੀ ਹੈ ਜੀ, ਉਹਦੇ ਬਾਰੇ ਆਪਾਂ ਨੂੰ ਇੰਨੀ ਨਹੀਂ ਨੌਲੇਜ ਵੀ ਪਹਿ ਸ਼ੁਰੂ ਤੋਂ ਸ਼ਰਾਬ ਚੜਾਈ ਜਾਂਦੀ ਹੈ।
ਤਾਂ ਸਾਡੇ ਨਾਲ ਇੱਥੇ ਇੱਕ ਵੀਰ ਪਹੁੰਚਿਆ ਹੋਇਆ ਸੀ, ਦੱਸ ਰਹੇ ਕਿ ਇਹਨਾਂ ਦੀਆਂ ਕਈ ਪੀੜ੍ਹੀਆਂ ਇੱਥੇ ਆ ਰਹੀਆਂ ਸੀ ਤੇ ਇਹਨਾਂ ਦੀਆਂ ਇੱਥੇ ਆਉਣ ਨਾਲ ਮਨੋਕਾਮਨਾ ਵੀ ਪੂਰੀਆਂ ਹੋ ਰਹੀਆਂ ਸਨ। ਹੋਰ ਵੀਰ ਪਹੁੰਚਿਆ ਸੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਪਹਿਲਾਂ ਅਸੀਂ ਤੁਹਾਡੇ ਤੋਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਜਾਨਣਾ ਚਾਹਾਂਗੇ।
ਮੇਰਾ ਨਾਂ ਜੀ ਸ਼ੈਰੀ ਅਖਤਰ ਹੈ।
ਤੁਹਾਡੇ ਫਾਦਰ ਸਾਹਿਬ?
ਅ, ਮੇਰੇ ਫਾਦਰ ਸਾਹਿਬ ਮਰਹੂਮ ਜਨਾਬ ਸੰਦੀਪ ਅਖਤਰ ਜੀ, ਉੱਡ ਜਾ ਮੋਰਨੀਏ ਤੇਰੇ ਮਗਰ ਬੰਦੂਖਾਂ ਵਾਲੇ, ਅ, ਚੰਨ ਨਾਲੋਂ ਸੋਹਣੀ ਮੁਟਿਆਰ ਵੇ ਗੱਭਰੂਆ, ਪੰਜਾਬੀ ਫੋਕ ਸਿੰਗਰ ਸੀਗੇ। ਹਾਂਜੀ।
ਤੇ ਵੀਰ ਜੀ, ਫਿਰ ਤੁਸੀਂ ਵੀ ਗਾਉਂਦੇ ਹੋ?
ਜੀ ਬਿਲਕੁਲ, ਕਾਫੀ ਲਾਈਵ ਪ੍ਰੋਗਰਾਮ ਕੀਤੇ ਨੇ ਤੇ ਵ- ਵੈਸੇ ਮੇਰਾ ਹੁਣ ਟਰੈਕ ਆ ਰਿਹਾ ਹੈ ਕਰਮਜੀਤ ਪੁਰੀ ਜੀ ਨਾਲ ਤੇ ਬਹੁਤ ਜਲਦੀ ਮੈਂ U N T you and me title ਦੇ ਅਧੀਨ ਐਲਬਮ ਕਰ ਰਿਹਾ ਜੀ ਪੂਰੀ। ਹਾਂਜੀ।
ਤੇ ਅਸੀਂ ਚਾਹਾਂਗੇ ਅਸੀਂ ਤੁਹਾਡੀ ਪਿਆਰੀ ਜਿਹੀ ਆਵਾਜ਼ ਵਿੱਚ ਇੱਕ ਗਾਣਾ ਸੁਣੀਏ ਤੁਹਾਡੇ ਤੋਂ।
ਜੀ, ਸਾਡੇ ਬਹੁਤ ਹੀ ਖਾਸ ਸਤਿਕਾਰਯੋਗ ਸੀਰਾ ਮਾਨ ਵਾਲਾ ਸਾਡੇ ਸਤਿਕਾਰਯੋਗ ਨੇ, ਅੰਕਲ ਵੀ ਨੇ ਤੇ ਸਾਡੇ ਪਰਬ ਵੀ ਨੇ, ਤੇ ਮੈਂ ਇਹਨਾਂ ਦੀ ਚਾਹੁੰਦਾ ਵੀ ਜੇ ਇਹਨਾਂ ਦੀ ਕੋਈ ਫਰਮਾਇਸ਼ ਹੋਵੇ ਤਾਂ ਮੈਂ ਉਸ ਤਰ੍ਹਾਂ ਦਾ ਗੀਤ ਹੀ ਸੁਣਾਉਂਗਾ।
ਬੰਬੇ ਦੇ ਡਰਾਈਵਰ ਆ ਜੀ।
ਹਾਂਜੀ। ਹੋ ਤੇਰੇ ਬਾਝੋਂ ਔਖਾ ਬੜਾ ਗੁਜ਼ਾਰਾ ਵੇ ਮਾਹੀਆ, ਰੋਂਦੇ ਦਿਲ ਨੂੰ ਦੇਵੇ ਕੌਣ ਸਹਾਰਾ ਵੇ ਮਾਹੀਆ। ਹਾਏ ਕਿੱਥੇ ਜਾ ਕੇ ਬਹਿ ਗਿਓ ਮੁਹਾਰਾ ਛੇਤੀ ਮੋੜ ਵੇ, ਬੰਬੇ ਦੇ ਡਰੈਵਰਾਂ ਮੈਨੂੰ ਵੀ ਤੇਰੀ ਲੋੜ ਵੇ, ਬੰਬੇ ਦੇ ਡਰੈਵਰਾਂ ਮੈਨੂੰ ਵੀ ਤੇਰੀ ਲੋੜ ਵੇ। ਹਾਏ ਮਾਂ ਪਿਓ ਬੀਬੀ ਬੱਚਿਆਂ ਨੂੰ ਆਪਣੇ ਤੋਂ ਵੱਖ ਕਰਕੇ ਰਹਿਣਾ ਪੈਂਦਾ ਸਾਨੂੰ ਪੱਥਰ ਦਿਲ ਉੱਤੇ ਧਰ ਕੇ, ਹਾਏ ਰਹਿਣਾ ਪੈਂਦਾ ਸਾਨੂੰ ਪੱਥਰ ਦਿਲ ਉੱਤੇ ਧਰ ਕੇ। ਰੱਬਾ ਕੋਈ ਸਾਡੇ ਜਿੰਨਾ ਹੋਵੇ ਮਜਬੂਰ ਨਾ, ਮੇਰਾ ਵਸ ਚੱਲੇ ਤੇਥੋਂ ਜਾਵਾਂ ਕਦੇ ਦੂਰ ਨਾ, ਮੇਰਾ ਵਸ ਚੱਲੇ ਤੇਥੋਂ ਹੋਵਾਂ ਕਦੇ ਦੂਰ ਨਾ।
ਤਾਂ ਬਹੁਤ ਹੀ ਪਿਆਰੀ ਆਵਾਜ਼। ਮੈਂ ਚਾਹੂੰਗੀ ਵੀਰ ਜੀ, ਇਸੇ ਪਿਆਰੀ ਆਵਾਜ਼ 'ਚ ਇੱਕ ਗਾਣਾ ਹੋਰ।
ਜੀ ਬਿਲਕੁਲ, ਸਾਡੇ ਸਤਿਕਾਰਯੋਗ ਤਾਇਆ ਜੀ ਮਰਹੂਮ ਜਨਾਬ ਦਿਲਸ਼ਾਦ ਅਖਤਰ ਜੀ, ਉਹਨਾਂ ਦਾ ਇੱਕ ਗੀਤ ਮੈਂ ਤੁਹਾਡੀ ਨਜ਼ਰ ਕਰਨੇ। ਹੋ ਮਨ ਵਿੱਚ ਵਸਨੇ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਨੇ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ। ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ, ਮਨ ਵਿੱਚ ਵਸਨੇ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਣਾ। ਇੱਕ ਤੂੰ ਹੀ ਸਹਿਓ ਸਾਡਾ, ਤੂੰ ਵੀ ਮੋੜ ਗਿਓ ਮੁਖੀ, ਲਾਇਆ ਨਿੱਕੀ ਜਿੰਨੀ ਜਿੰਦ ਨੂੰ ਪਹਾੜ ਜਿੱਡਾ ਦੁੱਖ, ਯਾਦ ਤੇਰੀ ਬਣ ਗਈ ਸੱਜਣਾ ਵੇ ਸਾਡੇ ਸੀਨੇ 'ਚ ਨਾਸੂਰ, ਮਨ ਵਿੱਚ।
ਤਾਂ ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਹਨ, ਜਿਹੜੇ ਕਿ ਸ਼ਰਾਬ ਦੀ ਅਰਦਾਸ ਕਰਵਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਦੀ ਪੂਰਤੀ ਹੋਈ ਹੈ ਜਾਂ ਫਿਰ ਜਿਹੜੀਆਂ ਕਿ ਆਪਣੀ ਮਨੋਕਾਮਨਾ ਦੀ ਪੂਰਤੀ ਵਾਸਤੇ ਇੱਥੇ ਆਏ ਹੋਏ ਹਨ।
ਕਾਲਿਆਂ ਦੇ ਵਧਾਈ ਮੀਰ ਨੂੰ ਘੋੜਾ ਬਖਸ਼ੇ ਨੇ ਕੰਧਾਰ ਦਾ, ਕਾਲੇ ਦੀ ਮਦਦ ਨੌ ਨਾਥ ਬਾਸ਼ਕਾਵੇਂ ਤਲਿਓ ਪਿਆਲ ਦਾ, ਕਾਲੇ ਦੀ ਮਦਦ ਬਵੰਜਾ ਵੀਰ ਚੋਟ ਖੇਡੇ ਸੋਲਾਂ ਸਾਲ ਦਾ, ਕਾਲੇ ਦੀ ਮਦਦ ਪੰਜ ਪੀਰ ਪਾਸਾਬਾਜੀ ਕਦੇ ਨਹੀਂ ਹਾਰਦਾ। ਤਿੰਨੇ ਮਹਿਰਗਾਂ ਵਿੱਚ ਜੱਗ ਦੇ ਮੇਰਾ ਸੁਣਿਓ ਬੋਲ ਨਵਾਰ ਦਾ, ਕਾਲਾ ਮਹਿਰਗਾਂ ਵਿੱਚ ਸੰਧੂਆਂ ਨੰਦ ਮਹਿਰ ਵੱਡਾ ਗੁਜਰਾਤ ਦਾ, ਮਹਿਰ ਮਿੱਠਾ ਤੌਲਿਓ ਕਾਂਗਣੋਂ ਜਿਹਨੂੰ ਟਿੱਕਾ ਧਾਲੀਵਾਲ ਦਾ। ਕਾਲਾ ਬਹਿ ਦਿਲੀ ਚੇ ਮਲ ਕੇ ਸਿਰ ਸ਼ਦਰ ਚੁਲੇ ਨਿਰੰਕਾਰ ਦਾ, ਚੰਨਣ ਚੌਹਾਰ ਕਿਸ਼ਾ ਬਹਿ ਮਾਲਾ ਨਾਮ ਚੁਤਾਰ ਦਾ, ਕਾਲੇ ਲੁੰਗੀ ਪੈਣੀ ਟਸਰ ਦੀ ਗੱਲ ਜਾਮਾ ਉਸ ਦਾ ਕਾਰ ਦਾ, ਕਾਲੇ ਲਾ ਸੱਲਾ ਝਾੜ ਕੇ ਸੱਚਾ ਨਾਮ ਲਵੇ ਕਰਤਾਰ ਦਾ। ਬਹਿ ਮਜਲਿਸ ਕੀਤੀ ਪੱਟੀਆਂ ਚੋਬਦਾਰ ਕਲਿਆ ਸਰਕਾਰ ਦਾ, ਕਾਲਿਆਂ ਬੂਰਜ ਪੱਟੀ ਮੰਗਦੇ ਦੁੱਧ ਪੀਤਾ ਦੁੱਖ ਨਿਵਾਰਦਾ। ਮੇਰਾ ਜੀਵੇ ਗੁਰੂ ਗੋਰਖਨਾਥ ਸਾਡਾ ਸੰਧੂਆਂ ਦੀ ਜਾਤ ਦਾ, ਅਸੀਂ ਸਵੇਰੇ ਲੜਾਂਗੇ ਪਟਨੇ ਨਾ ਫਿਰੇਗਾ ਬੂਰ ਨੂੰ ਪਾਲਦਾ। ਮੈਂ ਮਤਾ ਮਤਾਇਆ ਪੱਟੀਆਂ ਮੀਰ ਨੂੰ ਦੋਖਾ ਲੱਭ ਯਾਰ ਦਾ, ਮੀਰ ਜੀ ਵੇਲਾ ਦੱਸੋ ਕਾਲੇ ਦੇ ਸੌਣ ਦਾ, ਕਾਲਾ ਕਿਵੇਂ ਸੀ ਰਹਿਣਗੇ ਯਾਰ ਦਾ। ਮੈਂ ਭੇਤ ਨਾ ਦਿੰਦਾ ਪਰਬ ਦਾ, ਸੌ ਜੁੱਤੀ ਲੱਭ ਕੇ ਮਾਰਦਾ। ਮੇਰਾ ਜੀਵੇ ਮੋਹ ਸਕੀ ਦਾਤਾ, ਜਿਹੜਾ ਗਹਿਣਾ ਕਾਲ ਸੋ ਕਾਲ ਦਾ। ਗੋਸ਼ੇ ਬੈਠ ਬ੍ਰਾਹਮਣਾ ਮੈਂ ਗੋਸ਼ੇ ਗੱਲ ਸੰਭਾਲਦਾ, ਮੈਨੂੰ ਨੇਮ ਜਦੋਂ ਵਰਤਦਾ ਸਾਜਾ ਨਾ ਬਾਹਮਣ ਦੇ ਇਤਬਾਰ ਦਾ। ਮੈਂ ਹਿੰਦੂ ਹੁੰਦਾ ਮੁਸਲਮਾਨ ਮੂੰਹ ਦੀ ਕੱਢੀ ਪਾਲਦਾ, ਦਰਵੜ ਕੱਤ ਬ੍ਰਾਹਮਣਾ ਮੈਂ ਸਹਿਣ ਤੇ ਅੱਖੀਂ ਮਾਰਦਾ। ਉਹਨਾਂ ਡਰਦਾ ਕਿਹਾ ਨਾ ਮੰਨਿਆ ਤੂੰ ਤੇ ਗਾ ਬਾਹਮਣ ਮਾਰਦਾ, ਕਾਲੇ ਦਾ ਸਿੱਡ ਗਿਆ ਤੜ ਉੱਠਿਆ ਸੋ ਕੋਹਾਂ ਜਾਂਦਾ ਮਾਰਦਾ। ਅੱਗੇ ਬੁੱਢੀ ਨੀ ਟੇਰਦੀ ਤੜ ਹੋਇਆ ਠੰਡੇ ਠਾਰ ਦਾ, ਕਾਲੇ ਨੇ ਦਿੱਤੀ ਵਾਈ ਕਲਬੂਚੋਂ ਬਾਹਮਣ ਕੀਤਾ ਕੰਮ ਕਹਾਰ ਦਾ। ਵਧਾਈ ਫੁੱਟੀ ਦੇਣੀ ਮੀਰ ਨੂੰ ਬਾਹਮਣ ਦੇਣਾ ਨਹੀਂ ਦਰਕਾਰ ਦਾ, ਇੱਟ ਮੰਨਣੀ ਨੀਲ ਮਨਾ ਸਾਜਾ ਨਾ ਮਰਾਸੀ ਦੇ ਤਬਾਰ ਦਾ। ਕਾਲੇ ਨੂੰ ਗੰਗਾ ਸਾਗਰ ਲਿਆ ਕੇ ਬਾਬੜਲੇ ਸੰਤ ਨਹਾ ਪੈਨ ਭਰਾ ਕੇ ਕੋਲ ਬੇਟਾ ਤਹਾ ਮਾਰਦਾ। ਕਾਲੇ ਨੂੰ ਚਿਖਾ ਦੇ ਵਿੱਚ ਨਾ ਕੇ ਪਰ ਆਪ ਨਿਰੰਕਾਰ ਸੰਸਕਾਰ ਦਾ, ਬੇੜਾ ਬੱਤਾ ਆਪਾਂ ਤਿੰਨੇ ਖੰਨੇ ਮਾਨ। ਤੈਨੂੰ ਸੋਨੇ ਕਾਲਿਆ ਕੁਲ ਹਿੰਦੂ ਮੁਸਲਮਾਨ, ਕਾਲਾ ਮਿਹਰ ਬੋਗਿਆ ਰਾਣੇ ਜੋ ਸੁਲਤਾਨ ਬੋਗੇ ਨੇ ਕਰ ਜਨਮਿਆ, ਦੱਜ ਬਣਾਇਆ ਪਾਇਆ ਮੰਗੂ ਕਾਲੇ ਬੋਗੇ ਆਂਚਰਾ ਆਂਚਰਾ ਐਸੀ ਗੋਰਖ ਬੈਠਾ ਤਖਤੇ ਸੱਦ ਕਾਲੇ ਨੂੰ ਬੁਲਾਇਆ। ਕਾਲਿਆ ਬੂਰੀ ਮੇਲਕਾਂ ਬਰਚ ਪੀ ਲਾਇਆ, ਖਾਦੀ ਖੀਰ ਕੀਤੀ ਚੁਲੀ ਕਾਲਾ ਮੈਂ ਬਾਤੀ ਸਮਝਾਇਆ। ਕਾਲਿਆ ਪਹਿਨ ਨਹੀਂ ਚੱਲ ਕੇ ਪਹਿਨ ਮਿਲੇ ਭਰਾ ਦਾਦੇ ਹਰੇ ਮੰਗਤੇ ਸੀ ਜੀਵਨ ਗਾਇਆ। ਕਾਲਾ ਉੱਚਾ ਕੁੱਲ ਜਹਾਨੋਂ ਗੋਰਖ ਮਲਿਆ ਪੀ ਸਾਤਾ ਪੀ ਸਾਵਾਂ ਚੱਲਿਆ, ਦਾੜੀ ਬੈਠੇ ਲਾ ਦੋਵੇਂ ਕਲਿਆ ਤਿੰਨ ਨੇ ਗੁਰੂ ਗੋਰਖਨਾਥ ਵੜਿਆ ਕੇ ਚੱਲਿਆ। ਯਾ ਬਾਬਾ ਕਾਲਾ ਮਹਿਰ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀ, ਤੰਦਰੁਸਤੀਆਂ ਬਖਸ਼ੀ, ਕਮਾਈ ਚ ਬਰਕਤ ਪਾਈ, ਬੱਚੇ ਪੋਤਿਆਂ ਨੇ ਭਾਗ ਲਾਈ, ਬੁਰੀਆਂ ਨੂੰ ਵੇਖੀ, ਜੋ ਬੱਚੇ ਤੇਰੇ ਦਰ ਤੇ ਮਨ ਚ ਮੁਰਾਦ ਲੈ ਕੇ ਆਇਆ ਪੂਰੀ ਕਰੀ। ਮੇਰੀ ਫਰਿਆਦ ਤੇਰੇ ਅੱਗੇ ਤੇਰੀ ਤੋਂ ਦਰਗਾਹ, ਮੇਰੀ ਫਰਿਆਦ ਤੂੰ ਮੰਨੇਗਾ, ਤੇਰੀ ਮੰਨੂਗਾ ਸੱਚਾ ਖੁਦਾ ਤੇਰੇ ਨਾਮ।
ਇੱਥੇ ਛੋਟੇ ਬੱਚੇ ਆਉਂਦੇ ਆ ਜਿਹਨੇ ਕਿ ਬਾਬਾ ਜੀ ਦੀ ਕਿਰਪਾ ਨਾਲ ਹੋਏ ਹੁੰਦੇ ਹਨ, ਉਹਨਾਂ ਦੀ ਵੀ ਇੱਥੇ ਅਰਦਾਸ ਕਰਵਾਈ ਜਾਂਦੀ ਹੈ।
ਤਾਂ ਅਸੀਂ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ।
ਦੇ ਗਾਵੇਂ ਨਾ ਲਈਏ ਪਰਵਰਗਾਰ ਦਾ, ਕਾਲਾ ਨੇਕ ਮਹੂਰਤ ਜਨਮਿਆ ਦਿਨਾਂ ਚਾਏ ਮਤਵਾਰ ਦਾ, ਕਾਲਾ ਸੰਧੂ ਵਾਰ ਕਲੀਮ ਦਾ ਪੁੱਤ ਭੋਗੇ ਸਰਵਾਰ ਦਾ, ਕਾਲਾ ਗਊਆਂ ਦੇ ਬ੍ਰਾਹਮਣ ਦਿਨ ਥੱਤੇ ਮੱਸਿਆ ਵਾਰ ਦਾ, ਕਾਲਾ ਦੇਵ ਦਾ ਮੀਰ ਨੂੰ ਘੋੜਾ ਬਖਸ਼ ਦੇ ਕਨਾਰ ਦਾ, ਕਾਲੇ ਦੀ ਮਦਰ ਨੌ ਨਾਥ ਬਾਸ਼ ਕਾਵੇ ਤਲਣ ਪਿਆਲਾ, ਕਾਲੇ ਦੀ ਮਦਰ ਪੰਜ ਪੀਰ ਪਾਸ਼ਾ ਬਾਜੀ ਕਰਨੀ ਹਾਰ ਦਾ, ਕਾਲੇ ਦੀ ਮਦਰ ਬਵੰਜਾ ਵੀਰ ਚੌਪਟ ਖੇਡੇ ਸੋਲਾਂ ਸਾਲ ਦਾ, ਕਾਲੇ ਦੀ ਮਦਰ ਪੰਜ ਪੀਰ ਪਾਸ਼ਾ ਬਾਜੀ ਕਰਨੀ ਹਾਰ ਦਾ, ਤਿੰਨੇ ਮਹਿਰ ਗਾਉਂ ਜੱਗ ਦੇ ਮੇਰਾ ਸੁਣੇ ਬੋਲ ਨਵਾਰ ਦਾ, ਕਾਲਾ ਮਹਿਰ ਗਾਂਵ ਵੇ ਸੰਧੂਆਂ ਨੰਦ ਮਹਿਰ ਵੱਡਾ ਗੁਜਰਾਤ ਦਾ, ਮਹਿਰ ਮਿੱਠਾ ਧੌਣੋਂ ਕਾਂਗੜੋ ਜਿਨ ਟਿੱਕਾ ਧਾਲੀਵਾਲ ਦਾ, ਕਾਲਾ ਬਹੇਗਲੀ ਚੇ ਮਲਕੇ ਸਿਰ ਛਤਰ ਚੁੰਦ ਨਿਰੰਕਾਰ ਦਾ, ਚੰਨਣ ਚੋਹਾ ਅਰਸ਼ਾ ਵੇ ਮਾਲਾ ਨਾਮ ਸਤਾਰ ਦਾ, ਕਾਲੇ ਲਿਆ ਰਸਾਲਾ ਝਾੜ ਕੇ ਸੱਚਾ ਨਾਮ ਲਿਆ ਕਰਤਾਰ ਦਾ, ਬਹਿ ਮਜਲਸ ਕੀਤੀ ਪੱਟੀਆਂ ਮੀਰ ਨੂੰ ਦਿਓ ਕੋਲੋਂ ਹਜ਼ਾਰ ਦਾ, ਮੀਰ ਜੀ ਵੇਲਾ ਸੁਕਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅੱਜ ਤੁਸੀਂ ਇੱਥੇ ਆਏ ਹੋ ਤਾਂ ਸ਼ਰਾਬ ਚੜਾਈਆਂ ਦਾ ਕੀ ਕਾਰਨ ਹੈ?
ਕਾਰਨ ਇਹ ਹੈ ਜੀ, ਇੱਥੇ ਬਾਬਾ ਜੀ ਦੇ ਦਾਰੂ ਸ਼ਰਾਬ ਚੜ੍ਹਦੀ ਹੈ, ਵਿਸਕੀ, ਹਰ ਹਨਾ ਹਰ ਬ੍ਰਾਂਡ ਚੜ੍ਹਦਾ ਹੈ। ਬਾਬਾ ਜੀ ਲੋਕ ਪਸੰਦ ਕਰਦੇ ਹੈ, ਬਾਬਾ ਜੀ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਹੈ।
ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਮੈਨੂੰ ਪੰਜ ਸੱਤ ਸਾਲਾਂ ਤੋਂ ਆ ਰਿਹਾ।
ਤੇ ਤੁਹਾਡੀ ਕਿਹੜੀ ਮਨੋਕਾਮਨਾ ਪੂਰੀ ਹੋਈ ਸੀ ਕਿ ਤੁਸੀਂ ਸ਼ਰਾਬ ਐਜ਼ ਅ ਪ੍ਰਸ਼ਾਦ ਦੇ ਰੂਪ 'ਚ ਚੜਾਉਣ ਆਏ ਹੋ?
ਮੈਨੂੰ ਬੱਚਿਆਂ ਦੀ, ਮੇਰੇ ਪੋਤਾ ਪੋਤੀ ਹੋਈ, ਮੈਂ ਇੱਥੇ ਕਹਿ ਕੇ ਗਿਆ ਸੀ ਬਾਬਾ ਜੀ ਨੂੰ, ਮੈਂ ਅਰਦਾਸ ਕੀਤੀ ਸੀ, ਉਹ ਪੂਰੀ ਹੋਈ। ਅੱਜ ਅਸੀਂ ਪੂਰੀ ਹਨਾ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਨ ਆਏ ਹਾਂ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਜਿਹੜੇ ਲੋਕ ਪਹੁੰਚੇ ਹੋਏ ਹਨ, ਉਹਨਾਂ ਦੀਆਂ ਮਨੋਕਾਮਨਾਵਾਂ ਦੀ ਪੂਰਤੀ ਹੋਈ ਹੈ, ਜਿਸ ਕਰਕੇ ਉਹ ਇੱਥੇ ਆਪਣੀ ਇੱਛਾ ਪੂਰਤੀ ਵਾਸਤੇ ਤੇ ਸ਼ਰਾਬ ਐਜ਼ ਅ ਪ੍ਰਸ਼ਾਦ ਦੇ ਰੂਪ 'ਚ ਚੜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਭਾਰੀ ਮੇਲਾ ਹੈ। ਤਾਂ ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਤੁਸੀਂ ਅੱਜ ਆਏ ਹੋ, ਤੁਹਾਨੂੰ ਮਤਲਬ ਤੁਹਾਡੀ ਕਿਹੜੀ ਇੱਛਾ ਪੂਰੀ ਹੋਈ ਸੀ ਕਿ ਤੁਸੀਂ ਸ਼ਰਾਬ ਚੜਾਉਣ ਲਈ ਆਏ ਹੋ?
ਕਰਦੇ ਐ, ਸਭ ਇੱਛਾਵਾਂ ਬਾਬਾ ਦੀ ਪੂਰੀ ਕਰਦੇ ਆ। ਤੁਸੀਂ ਕੋਈ ਪ੍ਰੇਮਤਾ ਬਣਾਓ, ਸਰਦਾ ਬਣਾਓ। ਇਹ ਨਹੀਂ ਕੋਈ ਇੱਥੇ ਕੋਈ ਦਾਰੂ ਪੀਣ ਆ ਰਿਹਾ ਹੈਗਾ। ਦਾਰੂ ਸਭ ਦੇ ਘਰੇ ਹੁੰਦੀ ਹੈ, ਹਰ ਇੱਕ ਪੀ ਰਿਹਾ, ਪਰ ਜੋ ਕੁਛ ਇੱਥੇ ਆਨੰਦ ਆਉਂਦਾ, ਬਹੁਤ ਹੀ ਆਨੰਦ ਜਾਰਾ ਆ ਰਿਹਾ।
ਤੁਹਾਡੀ ਕਿਹੜੀ ਇੱਛਾ ਪੂਰੀ ਹੋਈ ਸੀ?
ਸਾਡੀਆਂ ਤਾਂ ਕੋਈ ਵੀ ਇੱਛਾ ਐਸੀ ਨਹੀਂ ਜਿਹੜੀ ਨਾ ਪੂਰੀ ਹੋਵੇ, ਸਭ ਹੀ ਬੱਬੀਆਂ ਪੂਰੀਆਂ ਕਰਦੀਆਂ। ਬੜੀ ਮਿਹਰ ਹੁੰਦੀ ਹੈ, ਅਸੀਂ ਇੱਥੇ ਆਉਂਦੇ ਹੈਗੇ ਹਾਂ।
ਤਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਇੱਥੇ ਲੋਕ ਇੱਥੇ ਪਹੁੰਚੇ ਹੋਏ, ਉਹਨਾਂ ਦੀ ਬਹੁਤ ਹੀ ਜ਼ਿਆਦਾ ਮਾਨਤਾ ਹੈ। ਉਹਨਾਂ ਦਾ ਮੰਨਣਾ ਹੈ ਕਿ ਇੱਥੇ ਆਉਣ ਨਾਲ ਉਹਨਾਂ ਦੀਆਂ ਹਰੇ ਹਰ ਤਰ੍ਹਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹਨ। ਜੇਕਰ ਤੁਹਾਡੀ ਵੀ ਕੋਈ ਇੱਛਾ ਹੈ ਤਾਂ ਤੁਸੀਂ ਵੀ ਬਾਬਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਡੇਰੇ ਤੇ ਇੱਕ ਵਾਰੀ ਜ਼ਰੂਰ ਮੱਥਾ ਟੇਕਣ।
ਅਸੀਂ ਜੀ ਅੱਜ ਬਾਬਾ ਜੀ ਦੇ ਦਰਬਾਰ ਤੇ ਕੋਟਕਪੂਰੇ ਤੋਂ ਨੇੜੇ ਪੈਂਦਾ ਜੀ ਬੀੜ ਸਿੱਖਾਂ ਵਾਲੇ 'ਚ ਬਾਬਾ ਕਾਲਾ ਮਹਿਰ ਜੀ ਦਾ ਮੇਲਾ ਹਰ ਸ- ਹਰ ਮਹੀਨੇ ਦੀ ਤਰ੍ਹਾਂ ਜੋ ਏਕਮ ਲੱਗਦੀ ਹੈ ਤੇ ਆਉਣ ਵਾਲੀ ਨੌਂ ਅਪ੍ਰੈਲ ਨੂੰ ਵੱਡਾ ਮੇਲਾ ਲੱਗਣਾ ਜੀ। ਤੇ ਸਾਨੂੰ ਅੱਜ ਲੁਧਿਆਣੇ ਤੋਂ ਪਾਰਟੀ ਇੱਕ ਆਈ ਸੀ, ਵੱਡੇ ਵੀਰ ਬਾਈ ਜਸਵੀਰ ਸਿੰਘ ਜੀ ਕੋਠਾ ਗੁਰੂ ਤੋਂ, ਸੁੱਖਾ ਬਾਈ ਮਾਨੂਕੇ ਤੋਂ, ਤਜਿੰਦਰ ਬਾਈ ਜੀ, ਮਨ ਰੁਪਿੰਦਰ ਜੀ ਤੇ ਬਾਈ ਬੱਬੂ ਸੰਧੂ ਸਾਹਿਬ। ਸਾਨੂੰ ਉਹਨਾਂ ਨੇ ਗੀਤ ਸੰਗੀਤ ਦੇ ਲਈ ਬੁਲਾਇਆ ਸੀਗਾ ਔਰ ਸਾਡੇ ਕੋਲੇ ਅੱਜ ਟੀਮ ਆਈ ਹੈ ਕਿਹੜੀ JSD Punjab media. ਅਸੀਂ ਹਰ ਮਹੀਨੇ ਬਾਬੇ ਦੀ ਸੇਵਾ ਕਰਨ ਆਉਣੇ। ਪੰਜਾਬੀ ਲੋਕ ਗਾਇਕ ਗੋਰਾ ਗਿੱਲ, ਜੋ ਮੈਂ ਪੰਜਾਬੀ ਲੋਕ ਗਾਇਕ ਵਰਲਡ ਫੇਮਸ ਆਵਾਜ਼ ਲਾਭੀ ਰਾਏ ਦੀ ਟੀਮ ਦੇ ਵਿੱਚ ਕੰਮ ਕਰਦਾ ਹਾਂ।
ਤੇ ਅੱਜ ਅਸੀਂ ਇਸ ਮੀਡੀਆ ਰਾਹੀਂ ਤੁਹਾਡੀ ਸੇਵਾ ਕਰਨਾ ਚਾਹੁੰਦੇ ਹਾਂ। ਮੀਡੀਆ ਵਾਲੇ ਵੀਰ ਸਾਡੀ ਭੈਣ ਤੇ ਬਾਈ ਜੀ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਬਾਬਾ ਕਾਲਾ ਮਹਿਰ ਜੀ ਦੇ ਮੇਲੇ ਨੂੰ ਵਰਲਡ ਫੇਮਸ ਕਰਨਾ ਹੈ। ਧੰਨਵਾਦ ਕਰਦੇ ਉਹਨਾਂ ਦਾ, ਬੜੀ ਮਿਹਰਬਾਨੀ। Thanks. Kuldeep Manak ਜੀ ਕਲੀਆਂ ਦੇ ਬਾਦਸ਼ਾਹ, ਕਿਉਂਕਿ ਉਹਨਾਂ ਉਹਨਾਂ ਨੂੰ ਸਿੱਖ ਉਹਨਾਂ ਨੂੰ ਵੇਖ ਵੇਖ ਕੇ ਦੁਨੀਆ ਕਲਾਕਾਰ ਬਣੀ ਹੈ। ਬਾਈ ਮਾਣੂਕੇ ਸਾਹਿਬ, ਬਾਈ ਜਸਵੀਰ ਜੀ, ਤੇਜਿੰਦਰ ਬਾਈ, ਤੁਹਾਡਾ ਵੀ ਨਾਂ ਹੀ ਆਉਣਾ ਵਿੱਚ। ਇੱਕ ਮਾਂ ਦਾ ਗੀਤ ਮੈਂ ਤੁਹਾਡੀ ਨਜ਼ਰ ਪੇਸ਼ ਕਰਨ ਲੱਗਾ। ਮਾਂ ਹੁੰਦੀ ਹੈ ਮਾਂ ਦੁਨੀਆ ਵਾਲੇ। ਮਾਨਕ ਸਾਹਿਬ ਨੂੰ ਦੁਨੀਆ ਪਿਆਰ ਕਰਦੀ ਹੈ ਤੇ ਅਸੀਂ ਵੀ ਪਿਆਰ ਮਾਨਕ ਨੂੰ। ਪਹਿਲੇ ਤੋਂ ਰੱਖੀ, ਪਹਿਲੇ ਸੁਣੋ। ਹੋ ਖੰਡ ਬਾਜ ਨਹੀਂ ਹੁੰਦੇ ਕਿ ਦੁੱਧ ਮਿੱਠੇ, ਤੇ ਘਿਓ ਬਾਜ ਨਾ ਕੁੱਟਦੀਆਂ ਚੂਰੀਆਂ ਨੇ। ਖੰਡ ਬਾਜ ਨਹੀਂ ਹੁੰਦੇ ਕਿ ਦੁੱਧ ਮਿੱਠੇ, ਤੇ ਘਿਓ ਬਾਜ ਨਾ ਕੁੱਟਦੀਆਂ ਚੂਰੀਆਂ ਨੇ। ਉਹ ਮਾਂ ਬਾਜ ਨਹੀਂ ਲਾਡ ਲਡਾਏ ਜਾਂਦੇ, ਤੇ ਪਿਓ ਬਾਜ ਨਾ ਪੈਂਦੀਆਂ ਪੂਰੀਆਂ ਨੇ। ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹੋ ਮਾਂ ਰੱਬ ਦਾ ਨਾਂ ਉਹ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹੋ ਮਾਂ ਠੰਡੜੀ ਛਾਂ ਉਹ ਦੁਨੀਆ ਵਾਲਿਓ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਂ ਹੈ ਦੂਜਾ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਂ ਹੈ ਦੂਜਾ। ਫਿਰ ਕੋਈ ਨਹੀਂ ਫੜਦਾ ਬਾਂਹ ਉਹ ਦੁਨੀਆ ਵਾਲਿਓ, ਫਿਰ ਕੋਈ ਨਹੀਂ ਫੜਦਾ ਬਾਂਹ ਉਹ ਦੁਨੀਆ ਵਾਲਿਓ। ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਨਾਮ ਜਾਨਣਾ ਚਾਹਾਂਗੇ।
ਮੇਰਾ ਨਾਮ ਗੈਰੀ ਖਾਨ ਫਰੋਮ ਬਠਿੰਡਾ ਜੀ।
ਤੇ ਵੀਰ ਜੀ, ਅਸੀਂ ਇੱਥੋਂ ਦਾ ਇਤਿਹਾਸ ਜਾਨਣਾ ਚਾਹਾਂਗੇ ਜਿਹੜੇ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਉਹਨਾਂ ਦਾ।
ਹਾਂਜੀ, ਇਤਿਹਾਸ ਇੱਥੋਂ ਦਾ ਹੀ, ਅਸੀਂ ਬਾਬਾ ਕਾਲਾ ਮਹਿਰ ਜੀ ਦੇ ਸੇਵਾਦਾਰ ਹਾਂ ਮੇਨ ਇੱਥੇ ਮੁੱਖ।
ਤੇ ਜਿਹੜੀ ਹੁਣ ਤੁਸੀਂ ਮਿੱਟੀ ਨਿਕਲਦੀ ਦੇਖੀ ਸੀਗੀ, ਉਸ ਦਾ ਬਾਰੇ ਤੁਹਾਨੂੰ ਜਾਣਕਾਰੀ ਵੀ ਚਾਨਣ ਪਾਵਾਂਗੇ।
ਹਾਂਜੀ,
ਇਹ ਜਿਹੜੀ ਜਗ੍ਹਾ, ਇਹ ਬਾਬਾ ਸਿੱਧ ਜੌਣ ਜੀ ਆ, ਜਿਹੜੀ ਜਿੱਥੇ ਮਤਲਬ ਇਹ ਮਿੱਟੀ ਨਿਕਲਦੀ ਆ।
ਹਾਂਜੀ, ਹੂੰ,
ਤੇ ਇਹ ਸਾਡੇ ਬਜ਼ੁਰਗ ਸੀ, ਸਾਡੇ ਪੀੜ੍ਹੀਆਂ ਦਰ ਪੀੜ੍ਹੀਆਂ ਬਹੁਤ ਤਕਰੀਬਨ ਬਹੁਤ ਪੁਰਾਣਾ ਲਾਈਏ ਤਾਂ ਵੀ ਅਠਾਰਾਂ ਸੌ ਸਾਢੇ ਅਠਾਰਾਂ ਸੌ ਸਾਲ ਦੱਸਦੇ ਆ ਵੀ ਮਤਲਬ ਕਿ ਪੁਰਾਣੀ ਜਗ੍ਹਾ ਹੈਗੀ ਇਹ।
ਅੱਛਾ ਜੀ, ਹੂੰ,
ਤੇ ਇਤਿਹਾਸ ਦੇ ਮੁਤਾਬਕ ਮਿੱਟੀ ਸਾਡੇ ਬਜ਼ੁਰਗ ਬਾਬਾ ਕਾਲਾ ਕਾਲਾ ਮਹਿਰ ਜੀ ਦੇ ਨਾਲ ਰਹਿੰਦੇ ਸੀਗੇ, ਜਿਨ੍ਹਾਂ ਦਾ ਨਾਮ ਸੀ ਸਿੱਧ ਜੌਣ।
ਅੱਛਾ,
ਤੇ ਉਹ ਉਹਨਾਂ ਦੇ ਸੇਵਾਦਾਰ ਵੀ ਸੀਗੇ, ਉਹਨਾਂ ਨਾਲ ਵੀ ਰਹਿੰਦੇ ਸੀਗੇ ਤੇ ਮਤਲਬ ਕਿ ਸਿੱਧ ਆਪ ਵੀ ਸਿੱਧ ਹੋਏ ਆ ਸਾਡੇ ਜੋ ਬਜ਼ੁਰਗ ਆ।
ਹਾਂਜੀ,
ਤੇ ਬਾਬਾ ਕਾਲਾ ਮਹਿਰ ਉਦੋਂ ਵੱਡੀ ਪਾਵਰ ਵਾਲੇ ਸੀਗੇ, ਗੁਰੂ ਗੋਰਖਨਾਥ ਜੀ ਦੇ ਚੇਲੇ ਸੀਗੇ ਤੇ ਉਹਨਾਂ ਨੂੰ ਮਹਿਰ ਦਾ ਇੱਕ ਜਾਣੀ ਕਿ ਰੁਤਬਾ ਨਾਲ ਮਿਲਿਆ ਹੋਇਆ ਸੀਗਾ।
ਹਾਂਜੀ,
ਤੇ ਮਹਿਰ ਦੁਨੀਆ ਤੇ ਤਿੰਨ ਹੀ ਹੋਏ ਆ, ਬਾਬਾ ਕਾਲਾ ਮਹਿਰ ਸੰਧੂਆਂ ਦਾ, ਨੰਦ ਮਹਿਰ ਗੁਜਰਾਤੀਆਂ ਦਾ ਤੇ ਮਹਿਰ ਮਿੱਠਾ ਜਿਹੜਾ ਧਾਲੀਵਾਲਾਂ ਦਾ, ਜਿੰਨਾ ਕਿ ਦੀਨਾ ਕਾਂਗੜ ਬੰਨੀ ਉਹਨਾਂ ਦੀ ਜਗ੍ਹਾ ਬਣੀ ਹੋਈ ਆ।
ਹਾਂਜੀ, ਹਾਂਜੀ, ਹਾਂਜੀ,
ਤੇ ਇਹ ਜਗ੍ਹਾ ਸਿੱਖਾਂ ਵਾਲਾ ਬੀੜ ਤੇ ਮਤਲਬ ਕਿ ਆਪਣਾ ਫਰੀਦਕੋਟ ਤੋਂ ਵੀ ਨੇੜੇ ਰਹਿ ਜਾਂਦਾ ਤੇ ਇਹਦਾ ਕੋਟਕਪੂਰੇ ਤੋਂ ਵੀ ਨੇੜੇ ਰਹਿੰਦਾ, ਵਿਚਾਲੇ ਰਹਿੰਦਾ ਇਹ।
ਹਾਂਜੀ, ਹਾਂਜੀ,
ਤੇ ਇੱਥੋਂ ਇਤਿਹਾਸ ਇਹ ਐਂ ਜੁੜਿਆ ਜੀ, ਜਦੋਂ ਬਜ਼ੁਰਗ ਸਾਡੇ ਨਾਲ ਰਹਿੰਦੇ ਸੀ ਬਾਬਾ ਕਾਲੇ ਮਹਿਰ ਜੀ ਦੇ, ਤੇ ਨਾਲ ਉਹਨਾਂ ਦੇ ਇੱਕ ਪੰਡਤ ਰਹਿੰਦੇ ਸੀਗੇ, ਜਾਣੀ ਕਿ ਪੰਡਤ ਨੇ ਭੇਤ ਦੇ ਕੇ ਬਾਬਾ ਜੀ ਨੂੰ ਮਰਵਾਤਾ ਸੀਗਾ।
ਹੂੰ, ਹਾਂਜੀ, ਅੱਛਾ,
ਤੇ ਸਾਡੇ ਬਜ਼ੁਰਗ ਨੂੰ ਉਹਨਾਂ ਨੇ ਉਸ ਟਾਈਮ ਦੇ ਭੱਟੀ ਰਾਜਿਆਂ ਦਾ ਰਾਜ ਹੁੰਦਾ ਸੀਗਾ, ਭੱਟੀ ਰਾਜਿਆਂ ਦਾ, ਉਹਨਾਂ ਨੇ ਬਾਬਿਆਂ ਨੇ ਬਾਰੇ ਪੁੱਛਿਆ ਸੀਗਾ ਵੀ ਐਂ ਕਰਕੇ ਸਾਨੂੰ ਵੀ ਬਾਬੇ ਦਾ ਭੇਤ ਦਿਓ ਵੀ ਐਂ ਮਤਲਬ ਕਿ ਇਹ ਕਿਸ ਟਾਈਮ ਸੌਂਦਾ ਆ, ਕਿਉਂਕਿ ਪਾਵਰ ਜ਼ਿਆਦਾ ਸੀ ਇਹਨਾਂ ਨੂੰ, ਊਂ ਤਾਂ ਉਹ ਹੱਥ ਪਾ ਨਹੀਂ ਸਕਦੇ ਸੀਗੇ।
ਹਾਂਜੀ, ਹਾਂਜੀ, ਹਾਂਜੀ,
ਇੱਕ ਲੜਾਈ ਕਰਕੇ ਮਤਲਬ ਕਿ ਉਹ ਚਾਹੁੰਦੇ ਸੀਗੇ ਮਤਲਬ ਕਿ ਵੀ ਆਪਣਾ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਸੀ ਬਾਬੇ ਨੂੰ।
ਹਾਂਜੀ,
ਤੇ ਸਾਡੇ ਬਜ਼ੁਰਗ ਨੂੰ ਜਾ ਕੇ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਮੈਂ ਭੇਤ ਨਹੀਂ ਦਿੰਦਾ ਪਰਬ ਦਾ, ਸੌ ਜੁੱਤੀ ਲੋਭ ਤੇ ਮਾਰਦਾ, ਮੇਰਾ ਜੀਵੇ ਮੌਜਬ ਸਖੀ ਦਾਤਾ, ਜਿਹੜਾ ਗਹਿਣਾ ਕਾਲ ਸੋ ਕਾਲ ਦਾ।
ਹੂੰ, ਹਾਂਜੀ,
ਵੀ ਉਹ ਕਾ ਕਾਲ ਸੋ ਕਾਲ ਦਾ ਗਹਿਣਾ ਸਾਡੇ ਬਜ਼ੁਰਗ ਨੇ ਜਵਾਬ ਦਿੱਤਾ ਵੀ ਮੈਂ ਉਹਦਾ ਭੇਤ ਨਹੀਂ ਦੇ ਸਕਾਂ।
ਹੂੰ,
ਉਸ ਟਾਈਮ ਤੇ ਹਜ਼ਾਰ ਮੋਹਰ ਸੋਨੇ ਦੀ ਤੇ ਇੱਕ ਘੋੜਾ ਤੇ ਰਾਜ ਭਾਗ, ਜਿਵੇਂ ਆਪਾਂ ਜਿਵੇਂ ਕਿ ਅੱਜ ਦੇ ਟਾਈਮ ਤੇ ਕੋਈ ਕੋਠੀ ਦੇ ਦਾਂਗੇ, ਘਰ ਦੇ ਦਾਂਗੇ, ਇਸ ਤਰ੍ਹਾਂ ਰਾਜ ਭਾਗ ਦਿੰਦੇ ਸਾਡੇ ਬਜ਼ੁਰਗ ਨੂੰ।
ਹੂੰ, ਅੱਛਾ,
ਉਹਨਾਂ ਨੇ ਮਨਾ ਕਰਤਾ ਸੀ ਸਾਫ਼ ਵੀ ਮੈਂ ਨਹੀਂ ਤੁਹਾਨੂੰ ਕੁਛ ਦੱਸਾਂਗਾ ਇਹਦੇ ਬਾਰੇ, ਬਾਬੇ ਬਾਰੇ।
ਹੂੰ,
ਉਹ ਪੰਡਤ ਨੇ ਭੇਟ ਦੇਣ ਤੋਂ ਬਾਅਦ ਤੇ ਮਤਲਬ ਕਿ ਉਹ ਤੋਂ ਬਾਅਦ ਉਹਨਾਂ ਨੇ ਬਾਬਾ ਜੀ ਦਾ ਵਾਰ ਕੀਤਾ, ਬਾਬੇ ਨੂੰ ਖਤਮ ਕਰਤਾ ਸੀ।
ਹੂੰ,
ਫਿਰ ਬਾਬਾ ਜੀ ਰਾਜੇ ਜੰਗ ਪਿੰਡ ਸੀ ਪਾਕਿਸਤਾਨ ਦੇ ਵਿੱਚ, ਪਿੱਛਾ ਜਿਹੜਾ ਸੰਧੂਆਂ ਦਾ ਹੈਗਾ ਅਫਗਾਨਿਸਤਾਨ ਤੋਂ ਆ।
ਹਾਂਜੀ, ਹਾਂਜੀ,
ਅਫਗਾਨਿਸਤਾਨ ਤੋਂ ਚੱਲਦੇ ਚੱਲਦੇ ਪਾਕਿਸਤਾਨ ਵਿੱਚ ਰਾਜੇ ਜੰਗ, ਕਿਉਂਕਿ ਲੜਾਈਆਂ ਕਰਦੇ ਸੀ ਜਿਹੜੇ ਪੰਜਾਬੀ ਆ, ਪੰਜਾਬ ਤਕਰੀਬਨ ਲੜਾਈਆਂ ਕਰਦੇ ਕਰਦੇ ਹੀ ਵਸਿਆ। ਤੇ ਉਹ ਇੱਥੇ ਜਦੋਂ ਰਾਜੇ ਜੰਗ ਪਾਕਿਸਤਾਨ ਦੇ ਵਿੱਚ ਮਤਲਬ ਕਿ ਪਹੁੰਚੇ ਤਾਂ ਉੱਥੇ ਸਾਡੇ ਬਜ਼ੁਰਗ ਇਕੱਠੇ ਸੀਗੇ ਸਾਰੇ।
ਹਾਂਜੀ,
ਤੇ ਉੱਥੇ ਜਦੋਂ ਪੰਡਤ ਨੇ ਭੇਤ ਦਿੱਤਾ ਬਾਬੇ ਦਾ, ਤੇ ਉਹਨਾਂ ਨੇ ਆ ਕੇ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਡਰ ਕੇ ਚਲੇ ਗਏ। ਤੇ ਉਹਨਾਂ ਨੇ ਫਿਰ ਪੰਡਤ ਖੁਦ ਨਾਲ ਆਇਆ, ਨਾਲ ਆ ਕੇ ਬਾਬਾ ਜੀ ਆਪਦੇ ਮਤਲਬ ਕਿ ਜਦੋਂ ਤੁਸੀਂ ਫੋਟੋ ਵਿੱਚ ਵੀ ਦੇਖਿਆ ਹੋਊਗਾ, ਉਹ ਇਸ ਤਰ੍ਹਾਂ ਕਰਕੇ ਰਹਿੰਦੇ ਸੀ, ਇਸ ਤਰ੍ਹਾਂ ਖੁੰਡਾ ਲੱਗਿਆ ਹੁੰਦਾ ਸੀ, ਇਸ ਤਰ੍ਹਾਂ ਕਰਕੇ ਉਹ ਆਪਦੀ ਭਗਤੀ ਵਿੱਚ ਯਾਨੀ ਕਿ ਲੀਨ ਹੋ ਜਾਂਦੇ ਸੀ ਵੀ ਕਿਤੇ ਵੀ ਖੜ੍ਹੇ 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 ਉਹਨਾਂ ਨੇ ਨੀਂਦ ਨੂੰ ਜਿੱਤ ਜਿੱਤ ਕੀਤੀ ਪਾਈ ਹੋਈ ਸੀਗੀ, ਜਿੱਤੇ ਹੋਏ ਸੀ ਨੀਂਦ ਨੂੰ।
ਹਾਂਜੀ,
ਇਸ ਕਰਕੇ ਮਤਲਬ ਕਿ ਉਹ ਜਦੋਂ ਐਂ ਖੜ੍ਹੇ ਹੁੰਦੇ ਸੀਗੇ ਤਾਂ ਲੋਕਾਂ ਨੂੰ ਲੱਗਦਾ ਸੀ ਵੀ ਜਾਗਦੇ ਆ, ਅੱਧੀ ਅੱਖ ਖੁੱਲ੍ਹੀ ਰਹਿੰਦੀ ਸੀ ਉਹਨਾਂ ਦੀ।
ਅੱਛਾ,
ਹੁਣ ਸੰਧੂ ਪਰਿਵਾਰਾਂ ਵਿੱਚ ਤੁਸੀਂ ਦੇਖੋਗੇ ਵੀ ਤਕਰੀਬਨ ਜਦੋਂ ਸੌਣ ਵੇਲੇ ਬੱਚਾ ਲਾ ਲਓ, ਵੱਡਾ ਲਾ ਲਓ, ਅੱਧੀ ਥੋੜ੍ਹੀ ਜਿਹੀ ਅੱਖ ਖੁੱਲ੍ਹੀ ਹੁੰਦੀ ਹੈ ਸੰਧੂ ਪਰਿਵਾਰਾਂ ਵਿੱਚ। ਅਤੇ ਉਹ ਜਦੋਂ ਪੰਡਤ ਨੂੰ ਪੰਡਤ ਨੇੜੇ ਆਇਆ, ਬਾਬੇ ਦੇ ਰਸੋਈਆ ਸੀ ਪੰਡਤ, ਤੇ ਉਹਨੇ ਫਿਰ ਆਪ ਤੇਗਾ ਕੱਢ ਕੇ ਬਾਬਾ ਜੀ ਦਾ ਸੀਸ ਕਲਮ ਕਰਤਾ ਸੀ। ਤੇ ਉਹ ਜਦੋਂ ਸੀਸ ਬਾਬੇ ਦਾ ਡਿੱਗਿਆ ਉਹ, ਤੇ ਧੜ ਉਹਨਾਂ ਦਾ ਇੱਕਦਮ ਉੱਠ ਖੜਿਆ, ਤੇ ਉਹਨਾਂ ਨੇ ਆਪ ਮਤਲਬ ਕਿ ਧਨੀ ਸੀਗੇ ਖੰਡੇ ਦੇ ਬਹੁਤ ਜ਼ਿਆਦਾ ਉਹ, ਤੇ ਆਪਦਾ ਖੰਡਾ ਕੱਢਾ ਤੇ ਮਤਲਬ ਕਿ ਉਹ ਜਿਹੜੇ ਭੱਟੀ ਰਾਜੇ ਸੀਗੇ, ਉਹਦੀ ਜਿਹੜੇ ਫੌਜ ਸੀਗੀ, ਉਹਨਾਂ ਨੇ ਲੜਨਾ ਸ਼ੁਰੂ ਕਰਤਾ। ਲੜਦੇ ਲੜਦੇ ਉਹ ਜਿਹੜੇ ਸੌ ਕੋਹ ਕਹਿੰਦੇ ਆ, ਸੌ ਕੋਹ ਤਕਰੀਬਨ ਕਿ ਚਾਰ ਸੌ ਕਿਲੋਮੀਟਰ ਰਾਜੇ ਜੰਗਾਂ ਤੋਂ ਉਹ ਇੱਥੋਂ ਤੱਕ ਲੜਦੇ ਆਏ ਸੀ। ਲੜਦੇ ਜਦੋਂ ਇੱਥੋਂ ਤੱਕ ਪਹੁੰਚੇ ਤਾਂ ਮਤਲਬ ਕਿ ਜਦੋਂ ਇੱਥੇ ਇੱਕ ਬੁੱਢੀ ਨੀਲ ਅਟੇਰੀ ਜਾਂਦੀ ਸੀਗੀ, ਐਂ ਲਾ ਲਓ ਵੀ ਸਿੱਖਾਂ ਵਾਲਾ ਪੀੜ ਪਿੰਡ ਨੇੜੇ ਇੱਥੇ ਹਨਾ, ਤੇ ਉਹ ਜਿਵੇਂ ਕੋਈ ਬੁੱਢੀ ਨੀਲ ਅਟੇਰ ਰਹੀ ਸੀ ਤੇ ਉਹਨੇ ਦੇਖ ਲਿਆ ਉਹਨੂੰ।
ਹਾਂਜੀ
ਤੇ ਉਸ ਟਾਈਮ ਜੇ ਆਪਾਂ ਕਹਿੰਦੇ ਹਾਏ ਜਾਂ ਬੂ ਪੈਣੀ, ਤਾਂ ਉਹ ਉਹਦੇ ਇੱਕ ਬੂਹ ਪੈ ਗਈ ਜਾਂ ਹਾਏ ਪੈ ਗਈ ਉਸ ਬੁੱਢੀ ਦੀ ਵੀ ਹਾਏ ਦੇਖੋ ਵੀ ਇੱਕ ਮਤਲਬ ਕਿ ਧੌਣ ਤੋਂ ਬਿਨਾਂ, ਸਿਰ ਤੋਂ ਬਿਨਾਂ ਹੀ ਵੀ ਕੋਈ ਲੜਦਾ ਆ ਰਿਹਾ।
ਹਾਂ ਹਾਂ ਨਾ।
ਤੇ ਇੱਥੇ ਆ ਕੇ ਬਾਬਾ ਜੀ ਦਾ ਫਿਰ ਧੜ ਠੰਡਾ ਹੋ ਗਿਆ।
ਅੱਛਾ।
ਜਦੋਂ ਧੜ ਠੰਡਾ ਹੋਇਆ ਤੇ ਮਤਲਬ ਫੌਜਾਂ ਨੂੰ ਖਤਮ ਕਰਦੇ ਉਹ ਜਿਹੜੇ ਭੱਟੀਆਂ ਰਾਜ ਦੇ ਫੌਜਾਂ ਸੀਗੀਆਂ, ਤੇ ਉਹ ਸਾਡਾ ਜਦੋਂ ਧੜ ਠੰਡਾ ਹੋਇਆ ਤੇ ਫਿਰ ਸਾਡਾ ਬਜ਼ੁਰਗ ਕਹਿਣ ਲੱਗਿਆ ਜੀ ਜਿਹਦੇ ਨਾਲ ਮਿੱਟੀ ਨਿਕਲਦੀ ਹੈ, ਵੀ ਹੁਣ ਤੂੰ ਤਾਂ ਜਾ ਰਿਹਾ ਇਸ ਦੁਨੀਆ ਤੋਂ, ਮੈਂ ਕੀ ਕਰੂੰਗਾ?
ਹਾਂਜੀ ਹਾਂਜੀ। ਅੱਛਾ ਜੀ।
ਤੇ ਸਾਡੇ ਫਿਰ ਬਾਬਾ ਕਾਲਾ ਮਹਿਰ ਜੀ ਨੇ ਕਿਹਾ ਵੀ ਤੂੰ ਤੂੰ ਵੀ ਇੱਥੇ ਆਪਦਾ ਚੋਲਾ ਛੱਡ ਦੇ। ਤੇ ਉਹਨਾਂ ਨੇ ਆਪਦਾ ਇੱਥੇ ਚੋਲਾ ਛੱਡਿਆ। ਉਹ ਕਹਿੰਦੇ ਮੇਰੇ ਪੁੱਤ ਪੋਤਰੇ, ਬਾਬਾ ਕਾਲੇ ਮਹਿਰ ਨੇ ਕਿਹਾ ਵੀ ਮੇਰੇ ਪੁੱਤ ਪੋਤਰੇ ਮੇਰੀ ਸੇਵਾ ਕਰਨਗੇ ਤੇ ਮੇਰੀ ਮਤਲਬ ਕਿ ਪੂਜਾ ਕਰਨਗੇ, ਤੇਰੇ ਪੁੱਤ ਪੋਤਰੇ ਉਹ ਪੂਜਾ ਖਾਣਗੇ। ਉੱਥੋਂ ਇਹ ਮਤਲਬ ਕਿ ਜਿਹੜੀ ਪੂਜਾ, ਜਿਵੇਂ ਹੁਣ ਤੁਸੀਂ ਦੇਖਿਆ ਹੋਊਗਾ ਪਹਿਲਾਂ ਤੁਸੀਂ ਕਵਰ ਕਰਕੇ ਲਿਆਓ ਹੈ ਨਾ, ਉਹ ਜਿਹੜੀ ਪੂਜਾ ਜਾਂ ਕੋਈ ਕੱਪੜਾ ਲੀੜਾ ਜਾਂ ਕੋਈ ਮਤਲਬ ਕਿ ਚੜਾਵਾ ਜੋ ਵੀ, ਉਹ ਚਾਹੇ ਪੈਸਿਆਂ ਦਾ ਆ ਭਲਾ ਕੋਈ ਮਤਲਬ ਕਿ ਕੱਪੜੇ ਲੀੜੇ ਦਾ ਕੁਛ ਵੀ ਆ, ਜਾਂ ਕੋਈ ਦਾਰੂ ਚੜ੍ਹਦੀਆਂ, ਪੇਟੀਆਂ ਦਾਰੂ ਦੀਆਂ ਚੜ੍ਹਦੀਆਂ, ਉਹ ਸਾਰਾ ਚੜਾਵਾ ਉੱਥੋਂ ਹੀ ਸਾਨੂੰ ਮਿਲਣ ਲੱਗਿਆ।
ਹਾਂਜੀ ਹਾਂਜੀ
ਇਹ
ਤੇ ਵੀਰ ਜੀ, ਅਸੀਂ ਇਹ ਜਾਣਨਾ ਚਾਹਾਂਗੇ ਤੇ ਪ੍ਰਸ਼ਾਦ ਦੇ ਰੂਪ ਵਿੱਚ ਸ਼ਰਾਬ ਕਿਉਂ ਚੜਾਈ ਜਾਂਦੀ ਹੈ? ਮਤਲਬ ਪ੍ਰਸ਼ਾਦ ਦੇ ਰੂਪ ਵਿੱਚ ਕੁਝ ਵੀ ਹੋ ਸਕਦਾ ਹੈ, ਸ਼ਰਾਬ ਹੀ ਕਿਉਂ?
ਸ਼ਰਾਬ ਇਹ ਹਾਂ, ਪ੍ਰਸ਼ਾਦ ਹੋਰ ਵੀ ਆ। ਬਾਬਾ ਜੀ ਖੁਦ ਆਪ ਦੁੱਧਾ ਧਾਰੀ ਆ, ਤੇ ਮਤਲਬ ਕਿ ਦੁੱਧਾ ਧਾਰੀ ਉਹ ਜਿਵੇਂ ਖੀਰ ਦਾ ਪ੍ਰਸ਼ਾਦ ਉਹਨਾਂ ਨੂੰ ਲੱਗਦਾ, ਦੇਸੀ ਘਿਓ ਦਾ ਪ੍ਰਸ਼ਾਦ ਲੱਗਦਾ ਉਹਨਾਂ ਨੂੰ। ਤੇ ਜਿਹੜਾ ਮਤਲਬ ਕਿ ਦਾਰੂ ਦਾ ਪ੍ਰਸ਼ਾਦ ਆ ਉਹ ਆਪ ਨਹੀਂ ਪੀਂਦੇ ਸੀਗੇ, ਉਹ ਮਤਲਬ ਕਿ ਨਾਲ ਗੁਰੂ ਗੋਰਖਨਾਥ ਜੀ ਦੇ ਚੇਲੇ ਸੀਗੇ ਤੇ ਨਾਲ ਮਾਤਾ ਕਾਲਕਾ ਦੀ ਉਹ ਯਾਨੀ ਕਿ ਸੇਵਾ ਕਰਦੇ ਸੀਗੇ, ਉਹਨਾਂ ਤੋਂ ਕੰਮ ਲੈਂਦੇ ਸੀ।
ਹਾਂਜੀ। ਅੱਛਾ।
ਜਿਵੇਂ ਆਪਾਂ ਕਹਿੰਦੇ ਵੀ ਆਪਾਂ ਕੋਈ ਮੰਦਰ ਰੱਖਿਆ, ਡੰਗਰ ਰੱਖਿਆ, ਉਹਨਾਂ ਤੋਂ ਕੰਮ ਲੈਂਦੇ, ਉਹਨਾਂ ਦੇ ਨਾਮ ਦੀ ਇਹ ਮਤਲਬ ਕਿ ਦਾਰੂ ਚੜ੍ਹਦੀ ਆ, ਤੇ ਬਾਬਾ ਜੀ ਆਪ ਨਹੀਂ ਪੀਂਦੇ ਇਹ ਦਾਰੂ।
ਹੂੰ। ਅੱਛਾ।
ਹਾਂਜੀ,
ਤੇ ਬੀੜ ਦਾ ਬਾਬਾ ਜੀ ਨਾਲ ਕੀ ਕਨੈਕਸ਼ਨ ਹੈ? ਕਿ ਆਪਾਂ ਦੇਖ ਸਕਦੇ ਹਾਂ ਚਾਰੇ ਪਾਸੇ ਆਪਣੇ ਬੀੜ ਹੀ ਬੀੜ ਹੈ, ਤੇ ਇਹਦਾ ਕੀ ਕਨੈਕਸ਼ਨ ਹੈ?
ਇਹ ਜੀ ਮਤਲਬ ਆਪਣਾ ਜਿਹੜਾ ਫਰੀਦਕੋਟ ਦਾ ਰਾਜਾ, ਉਹਨਾਂ ਦਾ ਇਹ ਮਤਲਬ ਬੀੜ ਦੇ ਨਾਲ ਰਿਲੇਟਡ ਗੱਲ ਆ।
ਹਾਂਜੀ।
ਉਹਨਾਂ ਨੇ ਕੋਈ ਮਤਲਬ ਕਿ ਪਹਿਲਾਂ ਇੱਥੇ ਜਦੋਂ ਮਿੱਟੀ ਨਿਕਲਦੀ ਸੀ, ਥੋੜ੍ਹੀ ਜਗ੍ਹਾ ਹੁੰਦੀ ਸੀਗੀ ਇਹ, ਤੇ ਮਤਲਬ ਕਿ ਸਾਡੇ ਪਰਿਵਾਰ ਵੀ ਉਦੋਂ ਦਸ ਕੁ ਪਰਿਵਾਰ ਹੀ ਹੁੰਦੇ ਸੀਗੇ।
ਹਾਂਜੀ।
ਹੁਣ ਸਾਡੇ ਪਰਿਵਾਰ ਕਾਫੀ ਵੀਹ ਪੱਚੀ ਘਰ ਬਣ ਚੁੱਕੇ ਆ, ਤੇ ਤਕਰੀਬਨ ਸਤਾਰਾਂ ਅਠਾਰਾਂ ਸੌ ਸਾਲ ਇਹ ਪੁਰਾਣੀ ਗੱਲ ਹੈ, ਤਕਰੀਬਨ ਸਾਡੀ ਵੀ ਅਠਾਰ੍ਹਵੀਂ ਉੱਨਵੀਂ ਪੀੜ੍ਹੀ ਹੈ ਇਹ। ਤੇ ਉਹਨਾਂ ਨੇ ਜਦੋਂ ਕੋਈ ਆਪਦੀ ਸੁੱਖ ਸੁੱਖੀ ਸੀਗੀ ਤੇ ਉਹ ਇੱਥੋਂ ਪੂਰੀ ਹੋਈ ਸੀ। ਪੂਰੀ ਹੋਣ ਤੇ ਫਿਰ ਉਹਨੇ ਆਪਦਾ ਸਾਰਾ ਬੀੜ ਤਕਰੀਬਨ ਜਿਵੇਂ ਮਤਲਬ ਕਿ ਚਾਰ ਸੌ ਕਿੱਲਾ ਦੱਸਦੇ ਤਕਰੀਬਨ ਇਹਨੂੰ ਵੀ ਚਾਰ ਸੌ ਕਿੱਲਾ ਤਕਰੀਬਨ ਇਹ ਹੈਗਾ ਜਿਹੜਾ ਬੀੜ ਹੈਗਾ। ਤੇ ਉਹਨਾਂ ਨੇ ਫਿਰ ਇਹ ਛੱਡਤਾ ਸੀ ਬਾਬਾ ਜੀ ਦੀ ਜਗ੍ਹਾ ਵਾਸਤੇ। ਪਹਿਲਾਂ ਜਗ੍ਹਾ ਥੋੜ੍ਹੀ ਸੀਗੀ, ਫਿਰ ਉਹਨਾਂ ਨੇ ਸਾਰਾ ਬੀੜ ਹੀ ਛੱਡਤਾ ਸੀ। ਬਾਕੀ ਇਹ ਜਿਹੜੇ ਛੱਪੜੀ ਆ, ਇਹ ਛੱਪੜੀ ਆਪਦੀ ਆਪ ਪਾਣੀ ਨਿਕਲਿਆ ਸੀ, ਨਾ ਕਿ ਇਹਦੇ ਵਿੱਚ ਪਾਣੀ ਪਾਇਆ ਜਾਂਦਾ।
ਹੁਣ ਇਹਦੇ ਵਿੱਚ ਪਾਣੀ ਲੋਕ ਮਿਲਾਉਣ ਲੱਗ ਗਏ, ਪਰ ਇਹ ਆਪ ਦੀ ਆਪ ਹੀ ਇੱਥੋਂ ਮਤਲਬ ਕਿ ਬਣੀ ਸੀਗੀ ਤੇ ਆਪ ਦੀ ਆਪ ਹੀ ਇਹ ਹਮੇਸ਼ਾ ਚੱਲਦੀ ਰਹਿੰਦੀ ਸੀ। ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਸੁਰਤ ਦੇ ਮੁਤਾਬਕ ਲਾਈਏ, ਸਾਡੇ ਦਾਦਾ ਪੜਦਾਦਾ ਤੇ ਉਦੋਂ ਬਾਅਦ ਜਿਵੇਂ ਸਾਡੇ ਫਾਦਰ ਸਾਹਿਬ, ਅਸੀਂ ਮਤਲਬ ਕਿ ਤਕਰੀਬਨ ਮੇਰੀ ਪੈਂਤੀ ਛੱਤੀ ਸਾਲ ਉਮਰ ਹੋ ਗਈ ਤੇ ਸਾਰੇ ਅਸੀਂ ਇੱਥੋਂ ਬਹੁਤ ਪੁਰਾਣੇ ਜੁੜੇ ਹੋਏ ਹਾਂ। ਉਦੋਂ ਪਿਛਲੇ ਬਜ਼ੁਰਗਾਂ ਨੇ ਸਾਨੂੰ ਨਾਮ ਵੀ ਨਹੀਂ ਪਤਾ ਹੈਗਾ ਜਿੰਨਾ ਪੁਰਾਣੇ ਮਤਲਬ ਤਕਰੀਬਨ ਹੋ ਚੁੱਕਿਆ। ਤਕਰੀਬਨ ਸਾਢੇ ਅਠਾਰਾਂ ਸੌ ਸਾਲ ਇਸ ਨੂੰ ਦੱਸਿਆ ਜਾਂਦਾ ਵੀ ਇਹਨਾਂ ਹੋ ਗਿਆ ਇਹਨੂੰ ਇਸ ਟਾਈਮ ਇਸ ਜਗ੍ਹਾ ਨੂੰ। ਹਾਂਜੀ,
ਤੇ ਸਭ ਤੋਂ ਮੇਨ ਗੱਲ ਇਹ ਹੈ ਕਿ ਲੋਕਾਂ ਦਾ ਮੰਨਣਾ ਕਿ ਇੱਥੇ ਆਉਣ ਨਾਲ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਜੇ ਸ਼ਰਾਬ ਚੜਾਉਣ ਨਾਲ, ਜੋ ਪ੍ਰਸ਼ਾਦ ਦੇ ਰੂਪ ਵਿੱਚ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਕੀ ਗੱਲ ਸੱਚ ਹੈ?
ਬਿਲਕੁਲ ਸੱਚ ਹੈ ਜੀ। ਲੋਕ ਆਪਦੇ ਪਾਸਪੋਰਟ ਲੈ ਕੇ ਆਉਂਦੇ ਆ ਇੱਥੇ ਵੀ ਬਾਬਾ ਜੀ ਸਾਡੇ ਕੋਲ ਅਰਦਾਸ ਕਰਾਉਂਦੇ ਆ ਕਿ ਵੀ ਸਾਡੀ ਅਰਦਾਸ ਕਰੋ ਵੀ ਸਾਡਾ ਵੀਜ਼ਾ ਜਲਦੀ ਲੱਗ ਜੇ। ਕਈ ਵਾਰ ਕੋਈ ਅੜਿੱਕਾ ਲੱਗਿਆ ਹੁੰਦਾ ਵੀਜ਼ਾ ਲੱਗਣ ਦੇ ਵਿੱਚ, ਹੈ ਨਾ, ਅਤੇ ਉਹ ਸਾਡੇ ਕੋਲ ਅਰਦਾਸ ਕਰਾਉਂਦੇ ਆ, ਪੇਟੀਆਂ ਸੁੱਕ ਕੇ ਜਾਂਦੇ ਆ, ਮਤਲਬ ਕਿ ਨਾਲ ਪੈਸੇ ਵੀ ਸੁੱਕ ਕੇ ਜਾਂਦੇ ਆ। ਕੋਈ ਇਕਵੰਜਾ ਸੌ ਰੁਪਏ ਦੇ ਕੇ ਜਾਂਦਾ, ਕੋਈ ਗਿਆਰਾਂ ਹਜ਼ਾਰ ਦੇ ਕੇ ਜਾਂਦਾ, ਕੋਈ ਕਿੰਨਾ, ਹੈ ਨਾ। ਉਹ ਸੁੱਕ ਕੇ ਜਾਂਦੇ ਆ ਅਤੇ ਆਉਂਦੀ ਵਾਰ ਤੱਕ ਫਿਰ ਮਹੀਨੇ ਡੇਢ ਮਹੀਨੇ ਵਿੱਚ ਮਤਲਬ ਕੰਮ ਹੋ ਗਿਆ ਅਗਲੇ ਦਾ, ਫਿਰ ਉਹ ਸੁੱਖ ਚੜ੍ਹਾ ਕੇ ਜਾਂਦੇ ਆ। ਬਾਬੇ ਦਾ ਚੋਲਾ ਵੀ, ਵਸਤਰ ਵੀ ਚੜ੍ਹਾ ਕੇ ਜਾਂਦੇ ਆ। ਹਾਂਜੀ
ਤੇ ਵੀ ਜੇ ਅਸੀਂ ਜਦੋਂ ਅੰਦਰ ਆ ਰਹੇ ਸੀ, ਡੇਰੇ ਦੇ ਅੰਦਰ ਆ ਰਹੇ ਸੀ, ਤਾਂ ਅਸੀਂ ਉੱਥੇ ਇੱਕ ਸਕੋਰਪੀਓ ਖੜੀ ਦੇਖੀ ਸੀ। ਉਹ ਕਹਿ ਰਹੇ ਕਿ ਉਹ ਵੀ ਕਿਸੇ ਸੇਵਾਦਾਰ ਦੁਆਰਾ ਚੜਾਈ ਗਈ ਸੀਗੀ।
ਹਾਂਜੀ ਹਾਂਜੀ।
ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਕੈਨੇਡਾ ਤੋਂ ਕੋਈ ਫੈਮਿਲੀ ਸੀਗੀ, ਉਹਨਾਂ ਨੇ ਤਕਰੀਬਨ ਵੀਹ ਸਾਲਾਂ ਬਾਅਦ ਬੱਚਾ ਹੋਇਆ ਸੀ ਉਹਨਾਂ ਕੋਲੇ, ਅਤੇ ਉਹ ਇੱਥੇ ਪਹਿਲਾਂ ਕਿਤੇ ਆ ਕੇ ਗਏ ਸੀਗੇ ਅਤੇ ਜਦੋਂ ਇੱਥੇ ਆ ਕੇ ਮੱਥਾ ਟੇਕ ਕੇ ਗਏ, ਸੰਧੂ ਫੈਮਿਲੀ ਸੀ ਉਹ ਵੀ, ਅਤੇ ਮੱਥਾ ਟੇਕ ਕੇ ਉਹਨਾਂ ਨੇ ਸੁੱਖ ਸੁੱਖੀ ਬਾਬਾ ਜੀ ਦੇ ਆਪਦੇ ਮਨ 'ਚ ਸੁੱਖ ਕੇ ਸੁੱਖ ਗਏ ਸੀਗੇ ਵੀ ਅਸੀਂ ਜੋ ਆਪਦੇ ਮਨ ਦੇ ਜੋ ਵੀ ਇੱਛਾ ਪੂਰੀ ਕਰਾਂਗੇ ਇੱਥੇ ਅਸੀਂ ਚੜ੍ਹਾਵਾਂਗੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਫਿਰ ਉਹ ਬੇ ਬੱਚਾ ਹੋਣ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਤਕਰੀਬਨ ਫੋਨ ਕੀਤਾ ਜੇ ਸਾਡੇ ਜੇ ਮੀਰ ਮਰਾਸੀ ਜਿਵੇਂ ਭਾਈਚਾਰੇ ਨੂੰ ਵੀ ਐਂ ਕਰਕੇ ਵੀ ਅਸੀਂ ਚੜ੍ਹਾਵਾ ਚੜ੍ਹਾਉਣਾ ਇਹ, ਵੀ ਤੁਸੀਂ ਆਓ।
ਹਾਂਜੀ। ਹਾਂਜੀ। ਹਾਂਜੀ।
ਤਾਂ ਸਾਡਾ ਇੱਕ ਵਿੱਚੋਂ ਬੰਦਾ ਮਤਲਬ ਕਿ ਮੁਕਤਸਰ ਕੰਨ ਵਾਲੀ ਪਿੰਡ ਤੋਂ, ਅਤੇ ਉਹ ਇੱਥੇ ਆਇਆ, ਉਹਨੇ ਆ ਕੇ ਅਰਦਾਸ ਕੀਤੀ।
ਹਾਂਜੀ।
ਅਰਦਾਸ ਕਰਕੇ ਫਿਰ ਉਹ ਸਕੋਰਪੀਓ ਗੱਡੀ ਇੱਥੇ ਮਤਲਬ ਕਿ ਕਮੇਟੀ ਮੈਂਬਰ ਜੋ ਬਣੇ ਹੋਏ ਆ, ਉਹਨਾਂ ਨੂੰ ਉਹ ਗੱਡੀ ਚੜ੍ਹਾ ਗਏ ਅਤੇ ਨਾਲ ਮਤਲਬ ਕਿ ਜੋ ਇੱਕੀ ਪੇਟੀਆਂ ਉਹ ਲੈ ਕੇ ਆਏ ਸੀ ਬਲੈਕ ਲੇਬਲ ਦੀਆਂ, ਉਹ ਵੀ ਮਤਲਬ ਕਿ ਉੱਥੇ ਚੜ੍ਹਾ ਕੇ ਗਏ ਉਸ ਟਾਈਮ 'ਤੇ।
ਹਾਂਜੀ।
ਇਹ ਚੜ੍ਹਾਵਾ ਸਾਰਾ ਮਤਲਬ ਕਿ ਮੀਰ ਆਲਮ ਪਰਿਵਾਰ, ਮਰਾਸੀ ਪਰਿਵਾਰ ਜੋ ਆਸੇ ਪਾਸੇ ਖੜ੍ਹੇ ਆ ਜਿੰਨੇ ਵੀ, ਉਹਨਾਂ ਪਰ ਦਾ ਹੁੰਦਾ ਇਹ ਸਾਰਾ।
ਹਾਂਜੀ। ਹਾਂਜੀ।
ਹਾਂਜੀ, ਉਹ ਆਪਦੀ ਖੁਸ਼ੀ ਨਾਲ ਇੱਥੇ ਚੜ੍ਹਾ ਕੇ ਗਏ ਆ। ਉਹ ਖੜ੍ਹੀ ਆ ਹੁਣ ਇਸ ਟਾਈਮ ਉੱਥੇ ਸਕੋਰਪੀਓ, ਲੋਕ ਦੇਖਦੇ ਆ ਅਤੇ ਹੋਰ ਲੋਕ ਹੋਰ ਵੀ ਜਾਗਰੂਕ ਹੁੰਦੇ ਆ ਅਤੇ ਅੱਗੇ ਤੋਂ ਹੋਰ ਵੀ ਮਤਲਬ ਕਿ ਇੱਥੇ ਚੜ੍ਹਾਵਾ ਵੱਧਦਾ ਹੈ।
ਤੇ ਵੀਰ ਜੀ, ਅਸੀਂ ਇਹ ਜਾਣਨਾ ਚਾਹਾਂਗੇ, ਜਿਹੜਾ ਇਹ ਚੜਾਵਾ ਹੈ, ਇਹ ਮਤਲਬ ਤੁਸੀਂ ਹੀ ਮਤਲਬ ਇਹਨੂੰ ਰੱਖਦੇ ਹੋ ਜਾਂ ਫਿਰ ਇਹਦਾ ਕੀ ਕੀਤਾ ਜਾਂਦਾ ਹੈ?
ਇਹ ਚੜ੍ਹਾਵਾ ਜੀ ਬਾਬਾ ਕਾਲਾ ਮਹਿਰ ਜੀ ਹੁਕਮ ਕਰ ਗਏ ਸੀ ਆਪਦਾ, ਜਦੋਂ ਕਿ ਜਨ ਸਾਡੇ ਬਜ਼ੁਰਗ ਦੀ ਜਦੋਂ ਕੁਰਬਾਨੀ ਨਾਲ ਹੋਈ, ਉਹਨਾਂ ਨੇ ਆਪਦੀ ਕੁਰਬਾਨੀ ਕਿਹਾ ਵੀ ਚੋਲਾ ਤੂੰ ਵੀ ਇੱਥੇ ਛੱਡ ਦੇ, ਵੀ ਮੇਰੇ ਪੁੱਤ ਪੋਤਰੇ ਸੇਵਾ ਕਰਨਗੇ, ਪੂਜਾ ਕਰਨਗੇ, ਚੜ੍ਹਾਵਾ ਚੜ੍ਹਾਉਣਗੇ, ਤੇਰੇ ਪੁੱਤ ਪੋਤਰੇ ਇਹ ਸੇਵਾ ਲੈਣਗੇ।
ਹਾਂਜੀ ਹਾਂਜੀ। ਅੱਛਾ ਜੀ।
ਉੱਥੋਂ ਇਹ ਇਤਿਹਾਸ ਬਣਿਆ ਅਤੇ ਉੱਥੋਂ ਹੀ ਮਤਲਬ ਕਿ ਜਿਹੜਾ ਚੜ੍ਹਾਵਾ ਕੋਈ ਵੀ ਕੱਪੜਾ ਲੀੜਾ ਜਾਂ ਕੋਈ ਦਾਰੂ ਜਾਂ ਕੋਈ ਮਾਇਆ ਦੇ ਦੇ ਕੇ ਜਾਂਦੇ ਆ, ਤਾਂ ਉਹ ਮਤਲਬ ਕਿ ਮਿੱਟੀ ਕੱਢਣ ਤੋਂ ਬਾਅਦ ਮਤਲਬ ਕਿ ਮਰਾਸੀ ਪਰਿਵਾਰ ਜਿੰਨਾ ਵੀ ਆਸੇ ਪਾਸੇ ਖੜ੍ਹਾ ਉਹਨਾਂ ਕੋਲ ਜਾ ਕੇ ਹੀ ਇਹ ਮਤਲਬ ਉਹਨਾਂ ਦਾ ਚੜ੍ਹਾਵਾ ਮਨਜ਼ੂਰ ਹੁੰਦਾ ਆ।
ਤਾਂ ਅੱਜ ਅਸੀਂ ਤੁਹਾਨੂੰ ਮਿਲਵਾਇਆ ਜੀ ਵੀਰ ਗੈਰੀ ਖਾਨ ਜੀ ਨਾਲ, ਜਿਨ੍ਹਾਂ ਨੇ ਇੱਥੋਂ ਦੇ ਇਤਿਹਾਸ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਬਾਰੇ ਆਪਾਂ ਨੂੰ ਚਾਨਣਾ ਪਾਇਆ। ਐਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਜੇਕਰ ਤੁਹਾਡੀ ਵੀ ਕੋਈ ਮਨੋਕਾਮਨਾ ਜਿਹੜੀ ਕਿ ਪੂਰੀ ਨਹੀਂ ਹੋ ਰਹੀ, ਤੁਸੀਂ ਵੀ ਇੱਕ ਵਾਰ ਜ਼ਰੂਰ ਇੱਥੇ ਆਉਣਾ, ਇੱਥੋਂ ਦੇ ਦਰਸ਼ਨ ਕਰਕੇ ਜਾਣੇ ਆ। ਐਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ J S D Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।